ਜਿੱਥੇ ਪੂਰਾ ਦੇਸ਼ 79ਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ ਉੱਥੇ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੁਝ ਨਵੀਆਂ ਸਹੂਲਤਾਂ ਜਿਹੜੀਆਂ ਲੋਕਾਂ ਦੇ ਲਈ ਦੇਸ਼ ਦੇ ਲਈ ਲੈ ਕੇ ਆਏ ਨੇ ਅੱਜ ਜਿੱਥੇ ਤਰੰਗਾ ਲਹਿਰਾਇਆ ਗਿਆ ਤਾਂ ਉਸ ਤੋਂ ਬਾਅਦ ਨਰਿੰਦਰ ਮੋਦੀ ਕੁਝ ਐਲਾਨ ਕਰਦੇ ਨੇ ਜਿਨ੍ਹਾਂ ਦੇ ਵਿੱਚ ਨੌਜਵਾਨਾਂ ਦੇ ਲਈ ਇੱਕ ਨਵੀਂ ਪਾਲਿਸੀ ਲਿਆਂਦੀ ਗਈ ਹੈ ਕਿ ਜਦੋਂ ਉਹ ਨੌਕਰੀ ਕਰੇਗਾ ਤਾਂ ਉਸ ਨੂੰ 15000 ਰੁਪਏ ਦਿੱਤੇ ਜਾਣਗੇ ਸਰਕਾਰ ਵੱਲੋਂ ਤੇ ਜਿਹੜੀਆਂ ਕੰਪਨੀਆਂ ਨੌਜਵਾਨਾਂ ਨੂੰ ਮੌਕਾ ਦੇਣਗੀਆਂ ਉਹਨਾਂ ਨੂੰ ਵੀ ਇਨਾਮ ਰਾਸ਼ੀ ਦਿੱਤੀ ਜਾਏਗੀ ਉਹਨਾਂ ਨੂੰ ਵੀ ਵਧਾਵਾ ਦਿੱਤਾ ਜਾਏਗਾ ਤਾਂ ਦੋਸਤੋ ਹੁਣ ਵੀਡੀਓ ਸੁਣਦੇ ਆ ਕਿ ਨਰਿੰਦਰ ਮੋਦੀ ਨੇ ਕਿਹਾ ਕੀ ਕੁਝ ਹੈ ਨਹੀਂ ਨਹੀਂ ਸੈਕਟਰਸ ਮੇਂ ਹਮਾਰੇ ਨੌਜਵਾਨੋ ਕੇ ਲਈ ਔਸਰ ਬਣ ਰਹੇ ਸਕਿੱਲ ਡਿਵੈਲਪਮੈਂਟ स्वरोजगार तो बड़ी बड़ी कंपनियों में इंटर्नशिप इस पर एक बहुत बड़े स्तर पर अभियान चल रहा है और इसलिए देश के नौजवानों आज मैं आपके लिए भी एक खुशखबर लेकर के आया मेरे देश के नौजवानों के लिए आया लोजी नौजवान ली खुशखबरी आज पंद्रह अगस्त है आज 15 अगस्त के ही दिन मेरे देश के युवाओं के लिए एक लाख करोड़ रुपए की योजना हम चालू कर रहे हैं लागू कर रहे हैं लो जी एक लाख करोड़ दी आज से योजना शुरू करती प्रधानमंत्री विकसित भारत रोजगार योजना आज ही पंद्रह अगस्त को लागू हो रही है आपके लिए बहुत खुशखबरी है इस योजना आज तो ही लागू करती निजी क्षेत्र में पहली नौकरी पाने वाले नौजवान को बेटे बेटी को पंद्रह हजार रुपया सरकार की तरफ से दिए जाएंगे कंपनियों को भी नए रोजगार देने के अवसर जो भी ज्यादा जुटाएगा उनको भी प्रोत्साहन राशि दी जाएगी प्रधानमंत्री विकसित भारत रोजगार योजना करीब-करीब 6.3 करोड़ नौजवानों को रोजगार के नए अवसर बनाएगी मैं सभी नौजवानों को इसके लिए बहुत-बहुत बधाई बहुत देता हूं लो जी ਜਿਹੜਾ ਹੁਣ ਨਿੱਜੀ ਕੰਪਨੀਆਂ ਚ ਪਹਿਲੀ ਨੌਕਰੀ ਪਾਉਣ ਵਾਲੇ ਨੌਜਵਾਨ ਨੂੰ 15000 ਰੁਪਏ ਦਿੱਤੇ ਜਾਣਗੇ ਤੇ ਨਾਲ ਹੀ ਕੰਪਨੀਆਂ ਨੂੰ ਜਿਹੜਾ ਪ੍ਰੋਮੋਟ ਵੀ ਕੀਤਾ ਜਾਏਗਾ ਸਰਕਾਰ ਵੱਲੋਂ ਤਾਂ ਦੋਸਤੋ ਇੱਕ ਨਵੀਂ ਪਾਲਿਸੀ ਅੱਜ ਤੋਂ ਲਾਗੂ ਹੋਈ ਹੈ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਜਦੋਂ ਦੇਸ਼ ਦਾ ਝੰਡਾ ਲਹਿਰਾਇਆ ਗਿਆ ਲਾਲ ਕਿਲੇ ਦੇ ਵਿੱਚ ਤਾਂ ਉੱਥੇ ਐਲਾਨ ਕੀਤੇ ਗਏ ਨੇ ਕੁਝ ਪਾਲਿਸੀਆਂ ਜਿਹੜੀਆਂ ਦੇਸ਼ ਦੇ ਲਈ ਲਿਆਉਂਦੀਆਂ ਗਈਆਂ ਉਹਨਾਂ ਦੇ ਵਿੱਚ ਨੌਜਵਾਨਾਂ ਲਈ ਜਿਹੜੀ ਆ ਪਹਿਲ ਕੀਤੀ ਗਈ ਆ ਤੁਹਾਨੂੰ ਕਿਵੇਂ ਲੱਗੀ ਇਹ ਪਾਲਿਸੀ ਕਮੈਂਟਾਂ 'ਚ ਆਪਣੀ ਰਾਏ ਕਰਿਓ ਸਾਂਝੀ ਵੀਡੀਓ ਨੂੰ ਕਰਿਓ ਦਬਕੇ ਸ਼ੇਅਰ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਚੈਨਲ ਨੂੰ ਕਰਿਓ ਸਬਸਕ੍ਰਾਈਬ ਧੰਨਵਾਦ